ਆਹ ਵੇਖੋ Robot system Portugal ਦੇ ਵਿੱਚ। ਆਹ ਵੇਖੋ, ਘਾਹ ਵੀ ਪ੍ਰੋਪਰ ਕੱਟ ਰਹੀ ਹੈ, ਕੋਈ ਉਹ ਨਹੀਂ। ਆਹ ਦੇਖੋ, ਪਿੱਛੋਂ ਬੈਕ ਹੋ ਜਾਣਾ, ਰਿਟਰਨ ਹੋ ਜਾਣਾ ਇਹਨੇ। ਬੜੀ ਟਾਈਮ ਦੀ ਵੀ ਬਚਤ ਹੈ, ਨਾ ਕੋਈ ਡਰਾਈਵਰ ਦੀ ਲੋੜ ਹੈ ਕਾਸ਼ੀ ਦੇ ਨਹੀਂ ਤੇ। ਆਹ ਵੇਖੋ Robot system Portugal ਦੇ ਵਿੱਚ, ਤੇ ਆਹ ਘਾਹ ਕਟਿੰਗ ਕਰ ਰਹੀ ਹੈ। ਤੇ ਰਾਤੀ ਇਹ ਬੈਟਰੀ ਲੋ ਹੋਣ ਕਾਰਨ ਇੱਥੇ ਤੱਕ ਕਰਕੇ ਗਈ ਸੀ ਤੇ ਆਪਣੀ ਪੋਜੀਸ਼ਨ ਤੇ ਆ ਕੇ ਚਾਰਜ ਹੋ ਕੇ ਲੱਗ ਗਈ। ਆਹ ਵੇਖੋ, ਘਾਹ ਕਟਿੰਗ ਕਰ ਰਹੀ ਹੈ Robot system. ਆਹ ਵੇਖੋ, ਘਾਹ ਵੀ ਪ੍ਰੋਪਰ ਕੱਟ ਰਹੀ ਹੈ, ਕੋਈ ਉਹ ਨਹੀਂ। ਆਹ ਵੇਖੋ ਘਾਹ ਕਟਿੰਗ। ਆਹ ਵੇਖੋ, ਇਹਨੇ ਪਿਵਟ ਦੀ ਇਹ ਟਾਇਰਾਂ ਦੇ ਨਿਸ਼ਾਨ ਹੈ, ਪਿੱਛੋਂ ਮੁੜ ਜਾਣਾ। ਆਹ ਪਿਵਟ ਦੇ ਆ ਗਏ। ਆਹ ਦੇਖੋ, ਪਿੱਛੋਂ ਬੈਕ ਹੋ ਜਾਣਾ, ਰਿਟਰਨ ਹੋ ਜਾਣਾ ਇਹਨੇ। ਆਹ ਦੇਖੋ, ਬੈਕ ਮੁੜ ਜਾਣਾ, ਮੁੜ ਗਈ। ਤੇ ਇਹਨਾਂ ਪ੍ਰੋਪਰ ਵਾਢਾ ਰੱਖ ਕਟਿੰਗ ਕਰਨੀ ਹੈ, ਇਹ ਨਹੀਂ ਹੈਗਾ ਵੀ ਛੱਡ ਦੇਣਾ ਘਾਹ। ਆ ਜਿੱਦਾਂ ਕਿ ਇੱਥੇ ਨੂੰ ਆਈ ਸੀ ਤੇ ਫੇਰ ਨਾਲ ਨਾਲ ਦੁਬਾਰੇ ਮੁੜ ਗਈ। ਆਹ ਵੇਖੋ, ਆਹ ਜਦੋਂ ਬੈਟਰੀ ਲੋ ਹੋ ਜਾਂਦੀ ਹੈ ਤੇ ਜਾ ਕੇ ਚਾਰਜ ਲੱਗ ਜਾਂਦੀ ਹੈ। ਆਹ ਇੱਥੋਂ ਅੱਗੇ ਉਹ ਚਾਰਜ ਲੱਗਦੀ ਹੈ ਬਾਕਸ ਦੇ ਵਿੱਚ। ਆਹ ਦੋ ਪਲੇਟਾਂ ਦਿਖ ਰਹੀਆਂ, ਆਹ ਜਾ ਕੇ ਚਾਰਜ ਲੱਗ ਜਾਂਦੀ ਹੈ ਮੂਹਰੇ। ਆਹ ਵੇਖੋ, ਬੜੀ ਟਾਈਮ ਦੀ ਵੀ ਬਚਤ ਹੈ, ਨਾ ਕੋਈ ਡਰਾਈਵਰ ਦੀ ਲੋੜ ਹੈ ਕਾਸ਼ੀ ਦੇ ਨਹੀਂ ਤੇ ਨਾ ਕੋਈ ਮਸ਼ੀਨਰੀ ਜਿੱਦਾਂ ਟਰੈਕਟਰ ਵਗੈਰਾ, ਡੀਜ਼ਲ ਦੀ ਬਚਤ ਹੈ। ਆਹ ਸਾਰਾ ਚਾਰਜਿੰਗ ਤੇ ਹੈ ਬੈਟਰੀ ਸਿਸਟਮ। ਆਹ ਵੇਖੋ, ਆਹ ਸਾਰੀ ਕਟਿੰਗ ਇਹਨੇ ਖੁਦ ਕਰਨੀ ਹੈ ਮਸ਼ੀਨ ਨੇ। ਜਦੋਂ ਬੈਟਰੀ ਲੋ ਹੋ ਜਾਣੀ ਹੈ ਨਾ, ਦੁਬਾਰੇ ਚਲਿਆ ਜਾਣਾ। ਉਧਰ ਇਹਦਾ ਚਾਰਜਿੰਗ ਸਿਸਟਮ ਹੈ ਤੇ ਆਟੋਮੈਟਿਕ ਆ ਕੇ ਫਿਰ ਚਾਰਜ ਹੋ ਕੇ ਆਪਣੇ ਆਪ ਫੀਲਡ ਦੇ ਵਿੱਚ ਆ ਜਾਣਾ ਇਹਨੇ। ਆ ਜਿੱਦਾਂ ਕਿ ਹੁਣ ਅੱਗੇ ਵੀ ਪਿਵਟ ਦੇ ਟਾਇਰਾਂ ਦਾ ਨਿਸ਼ਾਨ ਹੈ, ਉਹ ਪਿੱਛੇ ਪਿਵਟ ਹੈ, ਜਿੱਦਾਂ ਪਾਣੀ ਵਗੈਰਾ ਲਾਉਂਦੇ ਆ, ਤੇ ਇਹਨੇ ਫਿਰ ਇੱਥੋਂ ਮੁੜ ਜਾਣਾ। ਆਹ ਦੇਖੋ, ਇਹ ਹੁਣ ਆ ਗਈ ਇੱਧਰ ਤੇ ਇੱਥੋਂ ਮੁੜ ਜਾਣਾ ਇਹਨੇ। ਇਹ ਇੱਧਰ ਪਿਵਟ, ਇਹ ਸੈਂਸਰ ਸਿਸਟਮ ਹੈ, ਜਿੱਦਾਂ ਕਿ ਕੋਈ ਟੋਆ ਵਗੈਰਾ ਆਂਦਾ ਤੇ ਉੱਥੇ ਨਹੀਂ ਜਾਂਦੀ, ਇਹਨੇ ਇੱਥੋਂ ਮੁੜ ਜਾਣਾ। ਆਹ ਦੇਖੋ, ਮੁੜ ਗਈ। ਆਹ ਪਿਵਟ ਦੇ ਟਾਇਰਾਂ ਦੇ ਨਿਸ਼ਾਨ ਹੈ, ਆਹ ਪਿੱਛੋਂ ਆਪੇ ਮੁੜ ਗਈ। ਆਹ ਨਾਲ ਦੀ ਨਾਲ ਚੱਲ ਜਾਣਾ ਇਹਨੇ। ਆਹ ਘਾਹ ਦੇਖੋ, ਪੂਰਾ ਪ੍ਰੋਪਰ ਕਟਿੰਗ ਕਰਦੀ ਹੈ। ਆਹ ਦੇਖੋ, ਤਾਂ ਇਹ ਸਾਰੀ ਫੀਲਡ ਦੀ ਕਟਿੰਗ ਇਸੀ ਮਸ਼ੀਨ ਨਾਲ ਕਰਨੀ ਹੈ। ਤਾਂ ਟੈਕਨੋਲੋਜੀ ਬਹੁਤ ਵਧੀਆ। ਆਹ ਸਿਸਟਮ ਹੈ, ਇੱਥੇ ਆ ਕੇ ਚਾਰਜ ਲੱਗ ਜਾਂਦਾ, ਇਹਦੇ ਵਿੱਚ ਇਹ ਮੂੰਹ ਜਿਹਾ ਫਸ ਜਾਂਦਾ ਤੇ ਇੱਥੇ ਚਾਰਜ ਹੋ ਜਾਂਦੀ ਹੈ। ਤੇ ਆਹ ਸਿਸਟਮ ਲਾਇਆ ਵਾ, ਆਹ ਉੱਪਰ ਕੋਈ ਸਿਗਨਲ, ਕੋਈ ਰੇਂਜ ਰੂੰਜ ਦਾ ਇਹਨਾਂ ਦਾ ਸਿਸਟਮ ਹੈ। ਆਹ ਸਿਸਟਮ ਲਾਇਆ ਵਾ, ਇੱਥੇ ਚਾਰਜ ਹੁੰਦੀ ਆ ਕੇ। ਤੇ ਇੱਥੇ ਜਦੋਂ ਬੈਟਰੀ ਲੋ ਹੁੰਦੀ ਹੈ, ਚਾਰਜ ਹੋ ਕੇ ਤੇ ਫਿਰ ਇਹ ਘਾਹ ਕਟਿੰਗ ਤੇ ਵਗ ਜਾਂਦੀ ਹੈ।